ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਜੰਡਿਆਲਾ ਗੁਰੂ ਦੇ ਟੋਲ ਪਲਾਜ਼ਾ ਦੀ, ਜਿੱਥੇ ਕਿ ਉਸ ਵਕਤ ਮਾਹੌਲ ਗਰਮਾ ਜਾਂਦਾ ਜਦੋਂ ਪੀਆਰਟੀਸੀ ਦੇ ਕੰਡਕਟਰ ਦੀ ਉੱਥੋਂ ਜਿਹੜੇ ਮੌਜੂਦ ਟੋਲ ਪਲਾਜ਼ਾ ਦੇ ਮੁਲਾਜ਼ਮਾਂ ਦੇ ਨਾਲ ਹੱਥੋਂ ਪਾਈ ਹੋ ਜਾਂਦੀ ਹੈ। ਇੱਕ ਦੂਜੇ ਦੇ ਉੱਤੇ ਥਾਪੜਿਆਂ ਦੀ ਬਰਸਾਤ ਬਰਸਾਤ ਜਿਹੜੀ ਕਿ ਕਰਦੇ ਨਜ਼ਰ ਆਉਂਦੇ ਨੇ ਤੇ ਇਹ ਸਾਰੀ ਘਟਨਾ ਟੋਲ ਪਲਾਜ਼ੇ ਤੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਆਓ ਨਜ਼ਰ ਮਾਰਦੇ ਹਾਂ ਤਸਵੀਰਾਂ ਤੇ।
ਗੱਲ ਇਹ ਹੋਈ ਆ ਭਾਜੀ, ਵੇਖੋ ਜੀ, ਮੈਂ ਇੱਕ ਪੱਕਾ ਬੰਦਾ, ਪਰਮਾਨੈਂਟ ਜੋਬ ਹੈ ਮੇਰੀ, ਠੀਕ ਹੈ ਜੀ। ਲੜਾਈ ਤਾਂ ਮੈਂ ਵੈਸੇ ਨਹੀਂ ਕਰਦਾ, ਠੀਕ ਹੈ, ਕਿਉਂਕਿ ਤੁਹਾਨੂੰ ਪਤਾ ਪੱਕੇ ਬੰਦੇ ਲਈ ਨੁਕਸਾਨ ਕਿੰਨਾ ਲੜਾਈ ਦਾ, ਠੀਕ ਹੈ ਜੀ। ਮੈਂ ਕੀ ਕੀਤਾ, ਮੈਂ ਆ ਰਿਹਾ ਅੰਮ੍ਰਿਤਸਰੋਂ ਚੱਲ ਕੇ, ਆਪਣਾ ਬਾਰਾਂ ਚਾਲੀ ਦਾ ਮੇਰਾ ਟਾਈਮ ਸੀਗਾ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਆ, ਦੋ ਵਜੇ ਮੇਰਾ ਕਪੂਰ ਸੁਭਾਨਪੁਰ ਤੋਂ ਟਾਈਮ ਸੀ, ਠੀਕ ਆ। ਆ ਕੇ ਆਉਂਦਿਆਂ ਜਦੋਂ ਮੈਂ ਆਇਆ ਇੱਥੇ ਪੂਰਾ ਫੁੱਲ ਜਾਮ ਸੀਗਾ, ਠੀਕ ਹੈ ਜੀ, ਪੂਰਾ ਬਿਲਕੁਲ ਫੁੱਲ ਜਾਮ ਸੀ। ਮੈਂ ਇੱਕ ਰਿਕੁਐਸਟ ਦੇ ਤੌਰ ਤੇ ਇੱਧਰ ਗੱਡੀ ਲਾਈ ਆ। ਮੈਂ ਸਵਾਰੀਆਂ ਨੂੰ ਪੁੱਛਿਓ ਬਕਾਇਦਾ, ਮੈਂ ਸਿਰਫ ਇੱਕ ਰਿਕੁਐਸਟ ਕੀਤੀ, ਮੈਂ ਕਿਹਾ ਵੀਰ ਜੀ ਮੇਰਾ ਟਾਈਮ ਲੰਘ ਜਾਣਾ, ਮੈਨੂੰ ਇੱਧਰ ਦੀ ਜਾ ਲੈਣ ਦਿਓ, ਅਗਰ ਪਰਚੀ ਦੀ ਗੱਲ ਹੈ ਤੁਸੀਂ ਉੱਧਰ ਮਸ਼ੀਨ ਲਾ ਦਿਓ, ਬਸ ਮਸ਼ੀਨ ਲਾ ਕੇ ਮੈਂ ਨਿਕਲ ਜਾਣਾ। ਮੈਂ ਕੋਈ ਦਾਦਾਗਿਰੀ ਤਾਂ ਨਹੀਂ ਕੀਤੀ ਕਿ ਮੈਂ ਧੱਕੇ ਨਾਲ ਨਿਕਲਣਾ ਜਾਂ ਜੋ ਕਰਨਾ ਕਰਨਾ ਹੀ, ਠੀਕ ਆ। ਮੈਂ ਇਹਨਾਂ ਨੂੰ ਇੱਕ ਰਿਕੁਐਸਟ ਕੀਤੀ, ਇਹਨਾਂ ਕਿਹਾ ਇੱਧਰ ਦੀ ਨਹੀਂ ਜਾਣ ਦੇਣਾ ਜੀ, ਅਸੀਂ ਨਹੀਂ ਜਾਣ ਦੇਣਾ। ਮੈਂ ਫਿਰ ਇੰਨੀ ਗੱਲ ਕਹੀ ਆ, ਮੈਂ ਕਿਹਾ ਜਦੋਂ ਫਿਰ ਉਹ ਲਾਈਨ ਸਾਡੇ ਦਿੱਤੀ ਫਿਰ ਤੁਸੀਂ ਉੱਧਰ ਦੀ ਜਾਣ ਦਿਓ ਸਾਨੂੰ। ਅੱਛਾ, ਉਹ ਚੀਜ਼ ਆਂਦੇ ਕਿ ਇਹ ਰੋਡ ਆ, ਇਹ ਅਸੀਂ ਇੱਦਾਂ ਲਾਈਨਾਂ ਨਹੀਂ ਬਣਾ ਸਕਦੇ, ਹੁਣ ਜ- ਜਦੋਂ ਜ਼ਿਆਦਾ ਟ੍ਰੈਫਿਕ ਹੋਈ ਤੇ ਫਿਰ ਅਸੀਂ ਕਰੀਏ। ਇਹਨਾਂ ਨੂੰ ਇਹੋ ਗੱਲ ਮੈਂ ਕਹੀ ਕਿ ਜਦੋਂ ਟ੍ਰੈਫਿਕ ਹੁੰਦੀ ਅਸੀਂ ਵੀ ਤੁਹਾਨੂੰ ਫੇਰ ਹੀ ਰਿਕੁਐਸਟ ਕਰਦੇ ਹਾਂ, ਅਸੀਂ ਤੁਹਾਨੂੰ ਉੱਦਾਂ ਤਾਂ ਨਹੀਂ ਕਰਦੇ, ਤੁਸੀਂ ਕਿਉਂ ਨਹੀਂ ਸਾਡੇ ਨਾਲ ਕੰਪਰੋਮਾਈਜ਼ ਕਰਦੇ, ਦੱਸੋ ਮੈਨੂੰ, ਹੈਂ। ਉਸ ਤੋਂ ਬਾਅਦ ਇਹਨਾਂ ਨੇ ਕੀਤਾ, ਇਹਨਾਂ ਨੇ ਉਹ ਮੁੰਡਾ ਜਿਹੜਾ ਆਇਆ ਦੂਜਾ, ਠੀਕ ਆ, ਉਹ ਮੈਨੂੰ ਆ ਕੇ ਨਾ ਧੱਕਮ ਧੱਕਾ ਕਰ ਲੱਗ ਪਿਆ। ਜਦੋਂ ਮੈਂ ਬੈਰੀ ਲੱਗੇ ਲਾਇਆ, ਧੱਕਮ ਧੱਕੀ ਕੀਤਾ। ਹੁਣ ਵੇਖੋ ਭਾਜੀ, ਇਹਨਾਂ ਇੱਕ ਪੱਗ ਦਾ ਇਸ਼ੂ ਬਣਾ ਲਿਆ। ਹੁਣ ਜਿਹੜਾ ਬੰਦਾ ਮੇਰੇ ਤੇ ਉੱਤੇ ਆ ਕੇ ਚੜੂਗਾ, ਭਾਵੇਂ ਉਹ ਪੱਗ ਬੰਨੀ ਭਾਵੇਂ ਮੋਨਾ ਹੈ, ਠੀਕ ਆ, ਮੇਰੇ ਉੱਤੇ ਆ ਕੇ ਚੜੂ, ਮੈਂ ਤਾਂ ਕੋਈ ਚੂੜੀਆਂ ਨਹੀਂ ਪਾਈਆਂ ਭਾਜੀ। ਉਹ ਧੱਕਮ ਧੱਕੀ ਨਾਲ ਮਾੜਾ ਮੋਟਾ ਤਾਂ ਲੱਥਣੀ ਲੱਥਣੀ ਆ। ਜਦੋਂ ਲੱਥੀ ਪੱਗ, ਇਹਨਾਂ ਨੇ ਇਸ਼ੂ ਬਣਾ ਲਿਆ ਉਸ ਚੀਜ਼ ਦਾ। ਇਹ ਆ ਕੇ ਨਾ ਭਾਜੀ, ਮੈਂ ਕੋਈ ਇਹੋ ਜਿਹੀ ਗਲਤੀ ਨਹੀਂ ਕੋਈ ਗੱਲ ਆ।
ਜਾਣ ਬੁੱਝ ਕੇ ਤਾਂ ਨਹੀਂ ਪੱਗ ਲਾਈ ਗਈ?
ਸਵਾਰੀਆਂ ਗਵਾਇਆ, ਸਵਾਰੀਆਂ ਨੂੰ ਪੁੱਛੋ, ਮੈਨੂੰ ਕੀ ਲੋੜ ਪਈ ਪੱਗ ਲਾਉਣ ਦੀ? ਮੈਂ ਤਾਂ ਤੁਹਾਨੂੰ ਅੱਗੇ ਕਹਿਣਾ ਕਿ ਮੈਂ ਇੱਕ ਪੱਕੀ ਪੱਕੀ ਨੌਕਰੀ ਮੇਰੀ, ਮੈਂ ਤਾਂ ਵੈਸੇ ਲੜਾਈ ਤੋਂ ਡਰਦਾ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਕੀਤਾ, ਇਹਨਾਂ ਉਧਰੋਂ ਦਸ ਬਾਰਾਂ ਮੁੰਡੇ ਸੱਦੇ ਆ, ਦਸ ਬਾਰਾਂ ਮੁੰਡੇ ਸੱਦ ਕੇ ਉਹ ਜਿਹੜਾ ਮੁੰਡਾ ਜਵਾਨ ਜਿਹਾ ਨਾ, ਉਹ ਮੈਨੂੰ ਆਉਂਦੇ ਗਾਲਾਂ ਕੱਢਣ ਲੱਗ ਗਿਆ। ਗਾਲਾਂ ਕੱਢ ਕੇ ਉਹਨਾਂ ਨੇ ਕੀਤਾ ਇੱਥੇ ਦਸ ਬਾਰਾਂ ਜਣੇ, ਦਸ ਬਾਰਾਂ ਜਣਾ ਆ ਗਏ, ਮੇਰੇ ਗਲ ਪੈ ਗਏ, ਮੇਰੇ ਗਲ ਪੈ ਗਏ। ਦਸ ਬਾਰਾਂ ਜਣੇ ਮੇਰੇ ਸਿਰ 'ਚ ਗਲੇ ਪਏ। ਜੇ ਮੇਰੀ ਸਵਾਰੀ ਨਾ ਨਾ ਮੈਨੂੰ ਛਡਾਉਂਦੀ ਭਾਜੀ, ਮੈਨੂੰ ਉੱਥੇ ਮਾਰ ਹੀ ਦੇਣਾ।
ਤੁਹਾਡੇ ਸਿਰ ਦੇ ਵਿੱਚ ਕੀ ਵੱਜਾ ਵਾ?
ਮੇਰੇ ਕੜੇ ਮਾਰੇ, ਕੜੇ ਮਾਰੇ, ਰੋਡ ਮਾਰੀ, ਉਹ ਰੋਡ ਕਾ ਡੰਡਾ ਜਿਹਾ ਜਿਹੜਾ ਦੂਜਾ ਕਈ ਦਾ ਦਸਤਾ ਕਿ ਪਤਾ ਨਹੀਂ ਕੀ ਹੋ, ਉਹ ਮਾਰਿਆ। ਇਹ ਸੱਤ ਤੋਂ ਅੱਠ ਬੰਦੇ ਹਿਸਾਬ ਲਾ ਲਓ, ਇੰਨੇ ਕੁ- ਇੰਨੀ ਕੁ ਜੁਰਤ ਰੱਖਦੇ ਆ ਬੰਦੇ ਜਿਹੜੇ ਦਾਦਾਗਿਰੀ ਕਰਦੇ ਨਾ, ਇੱਕ ਬੰਦੇ ਦੇ ਸਿਰ ਇਕੱਲੇ ਪੈਂਦੇ ਆ, ਦਸ ਬੰਦੇ ਪੈਂਦੇ ਆ। ਇਹ ਬੰਦੇ ਆ ਤੇ ਸਾਲੇ ਹਿਜੜਿਆਂ ਨੂੰ ਮਾੜੇ ਆ, ਇਹ ਚੀਜ਼ ਆ। ਹਾਂ, ਮੈਂ ਭਾਜੀ ਮੈਂ ਮੰਗ ਇਹ ਕਰਦਾ ਵੀ ਫੁੱਲ ਬੜਾ ਫੁੱਲ ਪਰਚਾ ਉਹਦੇ ਤੇ ਹੋਣਾ ਚਾਹੀਦਾ, ਜੋ ਉਹਨੇ ਸਰਕਾਰੀ ਕੰਮ 'ਚ ਵਿਘਨ ਪਾਇਆ ਉਹ ਤੇ ਜੋ ਬਣਦੀ ਕਾਰਵਾਈ ਉਹਦੇ ਤੇ ਹੋਣੀ ਚਾਹੀਦੀ ਆ ਆਪਾਂ ਨੂੰ।
ਹੁਣ ਕੀ ਮੰਗ ਕਰਦੇ ਜੇ ਤੁਸੀਂ?
ਇਹ ਨਹੀਂ ਤੇ ਅਸੀਂ ਅਸੀਂ ਰੋਡ ਰੋਡ ਨਹੀਂ ਖੋਲਣਾ, ਸਿੱਧੀ ਗੱਲ।
ਤੁਸੀਂ ਅਹ, ਪੁਲਿਸ ਕੰਪਲੇਂਟ ਕੀਤੀ ਗਈ ਹੁਣ?
ਭਾਜੀ ਆ ਪੁਲਿਸ ਆਈ ਹੈ, ਪੁਲਿਸ ਦੇ ਕਾਲ ਕੀਤੀ ਮੈਂ, ਹੁਣ ਆਏ ਪੁਲਿਸ ਵਾਲੇ, ਹੁਣ ਆ ਕੇ ਦੇਖੋ ਕੀ ਕਰਦੇ ਆ।
ਦੇਖਿਆ ਜਾਵੇ ਤਾਂ ਲੋਕਾਂ ਦਾ ਖੂਨ ਇਸ ਕਦਰ ਉਬਾਲੇ ਖਾਣ ਲੱਗਿਆ ਕਿ ਨਿੱਕੀਆਂ ਮੋਟੀਆਂ ਤਕਰਾਰਾਂ ਤੇ ਵੀ ਉਹਨਾਂ ਦੇ ਵੱਲੋਂ ਅਜਿਹੇ ਖੂਨੀ ਰੂਪ ਧਾਰਨ ਕੀਤੇ ਜਾਂਦੇ ਨੇ ਜਾਂ ਫਿਰ ਉਹਨਾਂ ਦੇ ਵੱਲੋਂ ਕੁੱਟਮਾਰ ਕਰਨ ਦੇ ਵਿੱਚ ਬਹੁਤੀ ਦੇਰੀ ਨਹੀਂ ਕੀਤੀ ਜਾਂਦੀ। Bureau report, Akhandlok.